ਲਾਲਾ ਲਾਲਾ ਹੋ ਗਈ ਖਾੜਾ ਗਿਆ ਹੱਲ ਜੀ, ਘਰੋਂ ਘਰੀ ਤੋਰ ਤੇ ਸੁੱਚਾ ਤੇ ਮੱਲ ਜੀ। ਲਾਲਾ ਲਾਲਾ ਹੋ ਗਈ ਖਾੜਾ ਗਿਆ ਹੱਲ ਜੀ, ਘਰੋਂ ਘਰੀ ਤੋਰ ਤੇ ਸੁੱਚਾ ਤੇ ਮੱਲ ਜੀ। ਵਿੱਚ ਬਹਿ ਗਏ ਬੰਦੇ ਕੁਝ ਜ਼ਿੰਮੇਵਾਰ ਸੀ, ਵਿੱਚ ਬਹਿ ਗਏ ਬੰਦੇ ਕੁਝ ਜ਼ਿੰਮੇਵਾਰ ਸੀ, ਸ਼ੁਰੂ ਹੋ ਗਈ ਫੇਰ ਚੀਂਦੁੱਲੇ ਦੀ ਵਾਰ ਸੀ। ਵਿੱਚ ਬਹਿ ਗਏ ਬੰਦੇ ਕੁਝ ਜ਼ਿੰਮੇਵਾਰ ਸੀ, ਸ਼ੁਰੂ ਹੋ ਗਈ ਫੇਰ ਚੀਂਦੁੱਲੇ ਦੀ ਵਾਰ ਸੀ। ਯਾਰ ਇਕੱਠੇ ਹੋ ਗਏ ਸੀ ਕੁੱਕਰ ਮੱਲ ਦੇ, ਯਾਰ ਇਕੱਠੇ ਹੋ ਗਏ ਸੀ ਕੁੱਕਰ ਮੱਲ ਦੇ, ਤਿੱਖੇ ਕਰੀ ਫੇਰ ਦੇ ਗੰਡਾਸੇ ਕੱਲ ਦੇ। ਕਹਿੰਦੇ ਮੱਲਾ ਸੁੱਚੇ ਦੇ ਕਰਾਂਗੇ ਡੱਕਰੇ, ਕਹਿੰਦੇ ਮੱਲਾ ਸੁੱਚੇ ਦੇ ਕਰਾਂਗੇ ਡੱਕਰੇ, ਦਾਰੂ ਪੀ ਕੇ ਵੀ ਹਜੇ ਬੁਲਾਉਂਦੇ ਬੱਕਰੇ। ਮੁੱਛ ਫੁੱਟ ਮੁੰਡੇ ਹੋ ਗਏ ਦੋ ਦੋ ਹਾੜੇ 'ਚ, ਮੁੱਛ ਫੁੱਟ ਮੁੰਡੇ ਹੋ ਗਏ ਦੋ ਦੋ ਹਾੜੇ 'ਚ, ਚੋਬਰਾਂ ਦੀ ਢਾਣੀ ਫੇਰ ਆ ਗਈ ਖਾੜੇ 'ਚ। ਮੁੱਛ ਫੁੱਟ ਮੁੰਡੇ ਹੋ ਗਏ ਦੋ ਦੋ ਹਾੜੇ 'ਚ, ਚੋਬਰਾਂ ਦੀ ਢਾਣੀ ਫੇਰ ਆ ਗਈ ਖਾੜੇ 'ਚ। ਦੂਜੇ ਪਾਸੇ ਸੁੱਚੇ ਸੂਰਮੇ ਦਲੇਰ ਨੇ, ਦੂਜੇ ਪਾਸੇ ਸੁੱਚੇ ਸੂਰਮੇ ਦਲੇਰ ਨੇ, ਇੱਕੋ ਸਾਹ 'ਚ ਅਧੀਆ ਮਕਾਤਾ ਸ਼ੇਰ ਨੇ। ਦੂਜੇ ਪਾਸੇ ਸੁੱਚੇ ਸੂਰਮੇ ਦਲੇਰ ਨੇ, ਇੱਕੋ ਸਾਹ 'ਚ ਅਧੀਆ ਮਕਾਤਾ ਸ਼ੇਰ ਨੇ। ਚੱਕ ਲਈ ਬੰਦੂਕ ਸੂਰਮੇ ਨੇ ਹਾਰ ਕੇ, ਚੱਕ ਲਈ ਬੰਦੂਕ ਸੂਰਮੇ ਨੇ ਹਾਰ ਕੇ, ਤੁਰ ਪਏ ਅਖੀਸ ਦੀ ਬੁੱਕਲ ਮਾਰ ਕੇ। ਪੁੱਜ ਗਿਆ ਉੱਥੇ ਜਿੱਥੇ ਲੱਗਾ ਗਾਉਣ ਸੀ, ਓ ਪੁੱਜ ਗਿਆ ਉੱਥੇ ਜਿੱਥੇ ਲੱਗਾ ਗਾਉਣ ਸੀ, ਭਾਗ ਦੇ ਕੁੱਕਰ ਖਾੜੇ ਵਿੱਚ ਪਾਉਣ ਜੀ। ਪੁੱਜ ਗਿਆ ਉੱਥੇ ਜਿੱਥੇ ਲੱਗਾ ਗਾਉਣ ਸੀ, ਭਾਗ ਦੇ ਕੁੱਕਰ ਖਾੜੇ ਵਿੱਚ ਪਾਉਣ ਜੀ। ਸੁੱਚੇ ਨੇ ਗਵਾਂਤਰੀ ਨੂੰ ਦਿੱਤਾ ਨੋਟ ਸੀ, ਹੋ ਸੁੱਚੇ ਨੇ ਗਵਾਂਤਰੀ ਨੂੰ ਦਿੱਤਾ ਨੋਟ ਸੀ, ਮੱਲ ਨੇ ਕਸੂਤੇ ਮੌਕੇ ਮਾਰੀ ਚੋਟ ਸੀ। ਹੈ ਤਾਂ ਕੋਈ ਆਵੇ ਸਾਹਮਣੇ ਮੈਦਾਨ 'ਚ, ਹੈ ਤਾਂ ਕੋਈ ਆਵੇ ਸਾਹਮਣੇ ਮੈਦਾਨ 'ਚ, ਮਾਨ ਜੇ ਕੀ ਪੁੱਤ ਜੰਮਿਆ ਜਹਾਨ 'ਚ।
ਹੈ ਤਾਂ ਕੋਈ ਆਵੇ ਸਾਹਮਣੇ ਮੈਦਾਨ 'ਚ, ਮੰਨ ਜੇ ਕਿ ਪੁੱਤ ਜੰਮਿਆ ਜਹਾਨ 'ਚ। ਸੁਣ ਕੇ ਅੱਗ ਲੱਗ ਗਈ ਸਰੀਰ ਨੂੰ, ਸੁਣ ਕੇ ਅੱਗ ਲੱਗ ਗਈ ਸਰੀਰ ਨੂੰ, ਚੜ੍ਹ ਗਿਆ ਕ੍ਰੋਧ ਸੁੱਚੇ ਸੂਰਵੀਰ ਨੂੰ। ਗੁੱਸੇ 'ਚ ਵਗਾ ਕੇ ਪਰਾਂ ਖੇਸ ਮਾਰਿਆ, ਗੁੱਸੇ 'ਚ ਵਗਾ ਕੇ ਪਰਾਂ ਖੇਸ ਮਾਰਿਆ, ਸੂਰਮੇ ਨੇ ਫੇਰ ਮੱਲ ਨੂੰ ਵੰਗਾਰਿਆ। ਹੋ ਜਾ ਹੁਣ ਜੇ ਹੋ ਜਿਹਾ ਹੋਣਾ ਮੱਲਾ ਓਏ, ਹੋ ਜਾ ਹੁਣ ਜੇ ਹੋ ਜਿਹਾ ਹੋਣਾ ਮੱਲਾ ਓਏ, ਪਿੱਛੋਂ ਤੂੰ ਨਰੈਣੇ ਨੂੰ ਤਕਾ ਲਿਆ ਕੱਲਾ ਓਏ। ਹੋ ਜਾ ਹੁਣ ਜੇ ਹੋ ਜਿਹਾ ਹੋਣਾ ਮੱਲਾ ਓਏ, ਪਿੱਛੋਂ ਤੂੰ ਨਰੈਣੇ ਨੂੰ ਤਕਾ ਲਿਆ ਕੱਲਾ ਓਏ। ਚੰਗੀ ਪੱਗ ਵੱਟਿਆਂ ਦੀ ਪਾੜੀ ਲੱਜ ਤੂੰ, ਚੰਗੀ ਪੱਗ ਵੱਟਿਆਂ ਦੀ ਪਾੜੀ ਲੱਜ ਤੂੰ, ਬਚ ਕੇ ਨਹੀਂ ਜਾਂਦਾ ਮੇਰੇ ਹੱਥੋਂ ਅੱਜ ਤੂੰ, ਬਚ ਕੇ ਨਹੀਂ ਜਾਂਦਾ ਮੇਰੇ ਹੱਥੋਂ ਅੱਜ ਤੂੰ। ਦੱਬ ਦਿੱਤਾ ਘੋੜਾ ਤੇ ਧਮਾਕਾ ਪੈ ਗਿਆ, ਦੱਬ ਦਿੱਤਾ ਘੋੜਾ ਤੇ ਧਮਾਕਾ ਪੈ ਗਿਆ, ਲਾਲਾ ਲਾਲਾ ਹੋ ਗਈ ਖਾੜਾ ਵਿੱਚ ਰਹਿ ਗਿਆ। ਦੱਬ ਦਿੱਤਾ ਘੋੜਾ ਤੇ ਧਮਾਕਾ ਪੈ ਗਿਆ, ਲਾਲਾ ਲਾਲਾ ਹੋ ਗਈ ਖਾੜਾ ਵਿੱਚ ਰਹਿ ਗਿਆ। ਖਿੰਡ ਕੇ ਸਰੋਤੇ ਮੱਚੀ ਹਾਹਾਕਾਰ ਸੀ, ਖਿੰਡ ਕੇ ਸਰੋਤੇ ਮੱਚੀ ਹਾਹਾਕਾਰ ਸੀ, ਭੱਜ ਚੱਲੇ ਜਿੰਨੇ ਘੁੱਕਰੇ ਦੇ ਯਾਰ ਸੀ। ਖਿੰਡ ਗਏ ਸਰੋਤੇ ਮੱਚੀ ਹਾਹਾਕਾਰ ਸੀ, ਭੱਜ ਚੱਲੇ ਜਿੰਨੇ ਕੁੱਕਰੇ ਦੇ ਯਾਰ ਸੀ। ਭਾਗ ਲੈ ਕੇ ਕੰਧ ਦੇ ਖੜਾ ਸੀ ਓਲੇ ਨੂੰ ਓ, ਭਾਗ ਲੈ ਕੇ ਕੰਧ ਦੇ ਖੜਾ ਸੀ ਓਲੇ ਨੂੰ, ਮਾਨ ਜੱਟ ਪਿੱਛੇ ਤੋਰਦਾ ਵਿਚੋਲੇ ਨੂੰ, ਮਾਨ ਜੱਟ ਪਿੱਛੇ ਤੋਰਦਾ ਵਿਚੋਲੇ ਨੂੰ। ਪੰਜ ਸੱਤ ਫੇਰ ਫੋਕੇ ਕੀਤੇ ਵੈਰ ਸੀ, ਪੰਜ ਸੱਤ ਫੇਰ ਫੋਕੇ ਕੀਤੇ ਵੈਰ ਸੀ, ਦਿਨ ਖੜੇ ਉਹਨੇ ਵਰਤਾ ਤਾ ਕਹਿਰ ਸੀ। ਪੰਜ ਸੱਤ ਫੇਰ ਫੋਕੇ ਕੀਤੇ ਵੈਰ ਸੀ, ਦਿਨ ਖੜੇ ਉਹਨੇ ਵਰਤਾ ਦਾ ਕਹਿਰ ਸੀ। ਦੋਵੇਂ ਲਾਸ਼ਾਂ ਵਈਆਂ ਸੱਤ ਜੇ ਖਲਾਰੀਆਂ, ਦੋਵੇਂ ਲਾਸ਼ਾਂ ਵਈਆਂ ਸੱਤ ਜੇ ਖਲਾਰੀਆਂ, ਉਹ ਦਿਨ ਖੜੇ ਬੰਦ ਹੋ ਗਏ ਬੂਹੇ ਵਾਰੀਆਂ। ਗਲੀਆਂ ਦੇ ਵਿੱਚ ਸੀ ਛਣਾਟਾ ਛਾ ਗਿਆ, ਗਲੀਆਂ ਦੇ ਵਿੱਚ ਸੀ ਛਣਾਟਾ ਛਾ ਗਿਆ, ਹੋਇਆ ਪਹਿਲਵਾਨ ਜੱਟ ਘਰੇ ਆ ਗਿਆ।
ਗਲੀਆਂ ਦੇ ਵਿੱਚ ਸੀ ਛਣਾਟਾ ਛਾ ਗਿਆ, ਹੋਇਆ ਪਹਿਲਵਾਨ ਜੱਟ ਘਰੇ ਆ ਗਿਆ। ਵੀਰੋ ਬੈਠੀ ਚੁੱਲ੍ਹੇ ਤੇ ਪਕਾਵੇ ਰੋਟੀਆਂ, ਵੀਰੋ ਬੈਠੀ ਚੁੱਲ੍ਹੇ ਤੇ ਪਕਾਵੇ ਰੋਟੀਆਂ, ਸੁੱਚਾ ਕਹਿੰਦਾ ਤੈਨੂੰ ਵੀ ਚੰਗਾਉਣਾ ਚੋਟੀਆਂ। ਐਵੇਂ ਰਹੀ ਭੁੱਲੀ ਕੁੱਕਰ ਦੀ ਕੂਕ 'ਚ, ਐਵੇਂ ਰਹੀ ਭੁੱਲੀ ਕੁੱਕਰੇ ਦੀ ਕੂਕ 'ਚ, ਕਾਰਤੂਸ ਪਾ ਲਿਆ ਸੁੱਚੇ ਨੇ ਬੰਦੂਕ 'ਚ। ਕਹਿੰਦਾ ਹੁਣ ਗੱਲੋਂ ਨਾ ਮੁੱਕਰ ਭਾਬੀਏ, ਸੁੱਤਾ ਪਿਆ ਸੱਥ 'ਚ ਕੁੱਕਰ ਭਾਬੀਏ। ਪਾ ਲੈ ਗਹਿਣੇ ਤੂੰ ਵੀ ਹੁਣ ਹੋ ਜਾ ਤਿਆਰ ਨੀ, ਪਾ ਲੈ ਗਹਿਣੇ ਤੂੰ ਵੀ ਹੁਣ ਹੋ ਜਾ ਤਿਆਰ ਨੀ, ਨੀ ਵੱਡੀਏ ਮਜਾਜਣੇ ਉਡੀਕੇ ਯਾਰ ਨੀ। ਪਾ ਲੈ ਗਹਿਣੇ ਤੂੰ ਵੀ ਹੁਣ ਹੋ ਜਾ ਤਿਆਰ ਨੀ, ਵੱਡੀਏ ਮਜਾਜਣੇ ਉਡੀਕੇ ਯਾਰ ਨੀ। ਵੀਰੋ ਕਹਿੰਦੀ ਸੁੱਚੇ ਨੂੰ ਮਰ ਪੈਣਿਆ, ਵੀਰੋ ਕਹਿੰਦੀ ਸੁੱਚੇ ਨੂੰ ਮਰ।